ਭਵਾਨੀਗੜ੍ਹ ਦੇ ਵਿੱਚ ਸੜਕਾਂ ਦੀ ਖਰਾਬ ਹਾਲਤ ਨੇ ਲੋਕਾਂ ਦੀ ਜ਼ਿੰਦਗੀ ਮੁਸ਼ਕਲ ਬਣਾਈ ਹੋਈ ਹੈ। ਨਾਭਾ ਕੈਂਚੀਆਂ ਰੋਡ ਤੇ ਕੱਲ ਇੱਕ ਟਰਾਲੀ ਵੱਡੇ ਟੋਏ ਦੇ ਵਿੱਚ ਗਿਰਨ ਕਾਰਨ ਪਲਟ ਗਈ। ਮਿਲੀ ਜਾਣਕਾਰੀ ਦੇ ਮੁਤਾਬਕ ਸੁਨਾਮ ਤੋਂ ਨਾਭਾ ਦੇ ਵੱਲ ਇੱਕ ਨੌਜਵਾਨ ਟਰਾਲੀ ਲੈ ਕੇ ਜਾ ਰਿਹਾ ਸੀ ਕਿ ਨਾਭਾ ਕੈਂਚੀਆਂ ਦੀ ਟੁੱਟੀ ਸੜਕ ਅਤੇ ਗਹਿਰੇ ਖੱਡਿਆਂ ਕਾਰਨ ਉਸ ਦੀ ਟਰਾਲੀ ਦਾ ਸੰਤੁਲਨ ਵਿਗੜ ਗਿਆ। ਬਿਨਾਂ ਬਰਸਾਤ ਦੇ ਵੀ ਸੜਕਾਂ ਤੇ ਵੱਡੇ ਵੱਡੇ ਖੱਡਿਆਂ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਖੜਾ ਰਹਿੰਦਾ ਹੈ, ਜਿਸ ਕਾਰਨ ਖੱਡਿਆਂ ਦੀ ਗਹਿਰਾਈ ਦਾ ਅੰਦਾਜ਼ਾ ਲਗਾਉਣਾ ਵੀ ਮੁਸ਼ਕਲ ਹੋ ਜਾਂਦਾ ਹੈ। ਅਜਿਹੇ 'ਚ ਡਰਾਈਵਰਾਂ ਦੇ ਮੁਤਾਬਕ ਅਕਸਰ ਗੱਡੀਆਂ ਇਹਨਾਂ ਟੋਇਆਂ ਦੇ ਵਿੱਚ ਫਸ ਜਾਂਦੀਆਂ ਨੇ।
ਅ, ਭਾਜੀ ਕੀ ਨਾਮ ਹੈ ਤੁਹਾਡਾ?
ਨਵਜੋਤ ਸਿੰਘ ਜੀ।
ਨਵਜੋਤ ਵੀਰ ਜੀ, ਅਸੀਂ ਦੇਖ ਰਹੇ ਹਾਂ ਤੁਹਾਡੀ ਅ, ਭੂੰਗ ਵਾਲੀ ਟਰਾਲੀ ਪਲਟੀ ਪਈ ਹੈ। ਦੱਸੋਗੇ ਕਿਵੇਂ ਇਹ ਹਾਦਸਾ ਵਾਪਰਿਆ?
ਬਾਈ ਇਹ ਇੱਕੋ ਦਮ ਆ ਰਹੇ ਤੇ ਆਪਾਂ ਸੁਨਾਮ ਕਿੰਨਿਓ, ਸੁਨਾਮ ਤੋਂ ਆਪਾਂ ਨੇ ਨਾਭੇ ਸਾਈਡ ਜਾਣਾ।
ਹੂੰ
ਇੱਥੋਂ ਜਦੋਂ ਤਾਰਨ ਲੱਗੇ, ਨਾਲੇ ਜਮਾ ਹੌਲੀ ਸੀ, ਇੱਕੋ ਦਮ ਪਲਟ ਗਈ।
ਇੱਕੋ ਦਮ ਪਲਟ ਗਈ, ਤੁਹਾਨੂੰ ਪਤਾ ਵੀ ਨਹੀਂ ਲੱਗਿਆ, ਅਚਾਨਕ ਹੋ ਗਿਆ।
ਹਾਂਜੀ, ਪਤ ਪਤਾ ਹੀ ਨਹੀਂ ਲੱਗਿਆ ਜੀ।
ਕੋਈ ਅ, ਸੱਟ ਪੇਟ ਲੱਗੀ ਹੈ ਤੁਹਾਡੇ ਸਾਥੀਆਂ ਦੇ ਜਾਂ ਤੁਹਾਡੇ?
ਨਾ, ਉਹ ਬਚਤ ਰਹਿ ਗਈ ਜੀ ਆਪਣੀ।
ਬਚਤ ਰਹਿ ਗਈ। ਕਿਸ ਤਰ੍ਹਾਂ ਦੇਖਦੇ ਹੋ, ਅਕਸਰ ਇਸ ਅ, ਰੋਡ ਦੀ ਮੁਰੰਮਤ ਨੂੰ ਲੈ ਕੇ ਅਕਸਰ ਅ, ਨਿਵਾਸੀਆਂ ਵੱਲੋਂ ਆਵਾਜ਼ ਚੁੱਕੀ ਜਾਂਦੀ ਹੈ, ਪਰ ਹਾਲੇ ਤੱਕ ਇਸ ਇਸ ਸੜਕ ਦਾ ਕੁਝ ਵੀ ਨਹੀਂ ਹੋ ਸਕਿਆ, ਹੈ ਨਾ?
ਹਾਂਜੀ। ਜਮੀ ਨਹੀਂ ਹੋਇਆ। ਨਾ ਨਾ ਜੀ।
ਕਿਵੇਂ ਦੇਖਦੇ ਹੋ ਤੁਸੀਂ ਪ੍ਰਸ਼ਾਸਨ ਦੀ ਇਸ ਕਾਰ ਕਾਰਗੁਜ਼ਾਰੀ ਨੂੰ?
ਇਹ ਆਪਣਾ ਬ- ਬਣਨਾ ਚਾਹੀਦਾ ਜੀ ਰੋਡ।
ਹੂੰ
ਬਹੁਤ ਜ਼ਿਆਦਾ ਗਲਤੀ ਹੈ ਸਰਕਾਰ ਦੀ ਵੀ ਇਹ ਬਣੇ ਤਾਂ ਆਪਣੇ ਪ- ਭਾਈਚਾਰੇ ਨੂੰ ਇਹ ਚੀਜ਼ ਦੀ ਮੁਸੀਬਤ ਨਾ ਹੋਵੇ ਵੀ।
ਹੂੰ ਹੂੰ ਪਹਿਲਾਂ ਵੀ ਇੱਥੇ ਕਾਫੀ ਸੜਕ ਹਾਦਸੇ ਹੁੰਦੇ ਨੇ।
ਹਾਂਜੀ, ਬੇਸ਼ੱਕ ਬਹੁਤ ਹੁੰਦੇ ਆ।
ਹੂੰ
ਪਹਿਲਾਂ ਸਾਡੇ ਪਹਿਲਾਂ ਵੀ ਹੋਇਆ, ਉਹ ਆਪਣਾ ਐਂ ਆ ਵੀ ਉਦੋਂ ਵੀ ਬਚਤ ਰਹਿ ਗਈ।
ਜੀ। ਹੂੰ ਸੋ ਅ, ਤੁਸੀਂ ਹੋਰ ਆਪਣੇ ਜਿਹੜੇ ਡਰਾਈਵਰ ਭਾਈਚਾਰੇ ਨੇ ਉਹਨਾਂ ਨੂੰ ਵੀ ਅਪੀਲ ਕਰਦੇ ਹੋ ਕਿ ਜੇਕਰ ਤੁਸੀਂ ਇਸ ਰੋਡ ਅ, ਵਾਲੀ ਸਾਈਡ ਨੂੰ ਗੁਜ਼ਰਨਾ ਹੈ ਤਾਂ ਧਿਆਨ ਰੱਖਣ?
ਹਾਂਜੀ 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 ਜ਼ਰੂਰ, ਵੀ ਉਹ ਦੇਖ ਕੇ ਲੰਘਣਾ ਉਹਦਾ ਵੀ ਸੱਟ ਫੇਟ ਤੋਂ ਬਚਣਾ ਜੀ।